ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹੱਲਾ ਤੀਜਾ। ਮਨਮੁਖ ਪੜੈ ਪੰਡਤ ਕਹਾਵੈ, ਦੂਜੈ ਭਾਏ ਮਹਾ ਦੁਖ ਪਾਵੈ। ਵਿਖਿਆ ਮਾਤੈ ਕਿਛ ਸੂਝੈ ਨਾਹੀ, ਫਿਰ ਫਿਰ ਜੂਨੀ ਆਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੇ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀਆਂ ਉਚਾਰਨ ਕੀਤੀਆਂ ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 128 ਅੰਗ ਤੇ ਸੁਭਾਇਮਾਨ ਹਨ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਜੋ ਉਪਦੇਸ਼ ਦੇ ਰਹੇ ਹਨ, ਸਾਨੂੰ ਜੋ ਸਿੱਖਿਆ ਦੇ ਰਹੇ ਹਨ, ਆਓ ਜਿੰਨੀ ਸਤਿਗੁਰੂ ਨੇ ਮੈਨੂੰ ਸਮਝ ਬਖਸ਼ੀ ਹੈ, ਇਹਨਾਂ ਦੀ ਵਿਚਾਰ ਕਰੀਏ। ਮਨਮੁਖ ਪੜੈ ਪੰਡਤ ਕਹਾਵੈ। ਗੁਰੂ ਸਾਹਿਬ ਨੇ ਇੱਥੇ ਮਨਮੁਖ ਦੀ ਗੱਲ ਕੀਤੀ ਹੈ। ਗੁਰਬਾਣੀ ਵਿੱਚ ਜੋ ਗੁਰੂ ਦੀ ਸਿੱਖਿਆ ਲੈ ਕੇ ਚੱਲਦਾ ਹੈ, ਉਸ ਨੂੰ ਗੁਰਮੁਖ ਕਿਹਾ ਗਿਆ ਹੈ। ਜੋ ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਨੂੰ ਮਨਮੁਖ ਕਿਹਾ ਗਿਆ ਹੈ। ਮਨਮੁਖ ਪੜੈ ਪੰਡਤ ਕਹਾਵੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਇਨਸਾਨ ਵੇਦ ਆਦਿਕ ਧਰਮ ਪੁਸਤਕਾਂ ਪੜ੍ਹਦੇ ਹਨ, ਪਾਠ ਕਰਦੇ ਹਨ। ਇਸੇ ਕਾਰਨ ਉਹ ਆਪਣੇ ਆਪ ਨੂੰ ਪੰਡਤ ਵਿਦਵਾਨ ਅਖਵਾਉਂਦੇ ਹਨ, ਗਿਆਨੀ ਅਖਵਾਉਂਦੇ ਹਨ। ਦੂਜੈ ਭਾਏ ਮਹਾ ਦੁੱਖ ਪਾਵੈ। ਅਸੀਂ ਆਪਣੇ ਆਪ ਨੂੰ ਪੰਡਤ ਵਿਦਵਾਨ ਅਖਵਾਉਂਦੇ ਹਾਂ, ਗਿਆਨੀ ਅਖਵਾਉਂਦੇ ਹਾਂ, ਪਰ ਫਿਰ ਵੀ ਅਸੀਂ ਮਾਇਆ ਦੇ ਮੋਹ ਵਿੱਚ ਟਿਕੇ ਰਹਿੰਦੇ ਹਾਂ। ਸਾਡਾ ਮਨ ਮਾਇਆ ਦੇ ਮੋਹ ਵਿੱਚ ਟਿਕਿਆ ਰਹਿੰਦਾ ਹੈ। ਧਾਰਮਿਕ ਪੁਸਤਕਾਂ ਪੜ੍ਹਨ ਦੇ ਬਾਵਜੂਦ, ਇੰਨਾ ਪਾਠ ਕਰਨ ਦੇ ਬਾਵਜੂਦ ਵੀ ਸਾਡੇ ਮਨ ਨੂੰ ਹਉਮੈ ਦਾ ਬਹੁਤ ਵੱਡਾ ਰੋਗ ਲੱਗਾ ਹੋਇਆ ਹੈ ਕਿ ਮੈਂ ਧਾਰਮਿਕ ਪੁਸਤਕਾਂ ਪੜ੍ਹਦਾ ਹਾਂ, ਕਿ ਮੈਂ ਬਹੁਤ ਪਾਠ ਕਰਦਾ ਹਾਂ।
ਵਿਖਿਆ ਮਾਤੈ ਕਿਛ ਸੂਝੈ ਨਾਹੀ, ਫਿਰ ਫਿਰ ਜੂਨੀ ਆਵਣਿਆ। ਮਾਇਆ ਦੇ ਮੋਹ ਵਿੱਚ, ਮਾੜੇ ਵਿਚਾਰਾਂ ਵਿੱਚ ਮਸਤ ਹੋਇਆ ਮੇਰਾ ਮਨ ਨੂੰ ਕੁਝ ਸਮਝ ਨਹੀਂ ਆਉਂਦੀ। ਉਹ ਹਰ ਰੋਜ਼ ਜੂਨਾਂ ਵਿੱਚ ਪੈ ਰਿਹਾ ਹੈ। ਭਾਵ ਉਸ ਦੀ ਬਿਰਤੀ ਕਦੇ ਕੁੱਤੇ ਵਾਲੀ ਬਣ ਜਾਂਦੀ ਹੈ, ਕਦੇ ਕਾਂ ਵਾਲੀ ਬਣ ਜਾਂਦੀ ਹੈ, ਕਦੇ ਸੱਪ ਵਾਲੀ ਬਣ ਜਾਂਦੀ ਹੈ ਤੇ ਕਦੇ ਸ਼ੇਰ ਵਾਲੀ ਬਣ ਜਾਂਦੀ ਹੈ। ਉਹ ਜਿਉਂਦੇ ਜੀ ਆਪਣੀ ਬਿਰਤੀ ਕਾਰਨ, ਮਾੜੇ ਵਿਚਾਰਾਂ ਕਾਰਨ ਜੂਨਾਂ ਬਦਲਦਾ ਰਹਿੰਦਾ ਹੈ। ਇਹ ਗੁਰਬਾਣੀ ਜੋ ਮਰਨ ਦੇ ਬਾਅਦ ਪ੍ਰਚਲਿਤ ਹੈ ਕਿ ਇਨਸਾਨ ਜੂਨਾਂ ਵਿੱਚ ਆਉਂਦਾ ਜਾਂਦਾ ਹੈ, ਗੁਰਬਾਣੀ ਉਸ ਨੂੰ ਨਹੀਂ ਮੰਨਦੀ। ਇੱਥੇ ਸਿਰਫ ਜੋ ਗੁਰਬਾਣੀ ਉਸ ਮਨ ਦੀ ਗੱਲ ਕਰਦੀ ਹੈ ਕਿ ਆਪਣੇ ਇਸ ਦੇ ਜੋ ਇਨਸਾਨ ਦੇ ਮਨ 'ਚ ਵਿਚਾਰ ਆਉਂਦੇ ਹਨ, ਉਹਦੀ ਜੋ ਬਿਰਤੀ ਘੜੀ ਘੜੀ ਬਦਲਦੀ ਹੈ ਲਾਲਚ ਦੇ ਕਾਰਨ, ਕਿਸੇ ਵੀ ਕਾਰਨ ਕਰਕੇ, ਉਸ ਨੂੰ ਜੂਨਾਂ ਬਦਲਣ ਕਿਹਾ ਗਿਆ ਹੈ। ਉਹਦੇ ਮਨ ਦੀ ਜੋ ਬਿਰਤੀ ਆ, ਉਸ ਨੂੰ ਜੂਨਾਂ ਬਦਲਣਾ ਕਿਹਾ ਗਿਆ ਹੈ। ਪਰ ਗੁਰਬਾਣੀ ਉਸ ਜੂਨਾਂ ਦੀ ਗੱਲ ਨਹੀਂ ਕਰਦੀ ਜੋ ਆਮ ਦੁਨਿਆਵੀ ਦੁਨੀਆ 'ਚ ਮਰਨ ਤੋਂ ਬਾਅਦ ਕਹਿੰਦੇ ਹਨ ਕਿ ਜੂਨਾਂ, ਉਹ ਇਨਸਾਨ ਉਸ ਜੂਨ ਵਿੱਚ ਚਲੇ ਗਿਆ, ਉਸ ਜੂਨ ਵਿੱਚ ਚਲੇ ਗਿਆ। ਗੁਰਬਾਣੀ ਉਸ ਚੀਜ਼ ਨੂੰ ਨਹੀਂ ਮੰਨਦੀ। ਇਹ ਸਿਰਫ ਮਨ ਦੀ ਗੱਲ ਹੈ ਕਿ ਸਾਡਾ ਮਨ ਦੀ ਬਿਰਤੀ ਕਦੇ ਕਿਸ ਜਾਨਵਰ ਵਾਲੀ ਹੋ ਜਾਂਦੀ ਹੈ, ਕਦੇ ਕਿਸੇ ਪੰਛੀ ਵਾਲੀ ਹੋ ਜਾਂਦੀ ਹੈ, ਕਦੇ ਕਿਸੇ ਪਸ਼ੂ ਵਾਲੀ ਹੋ ਜਾਂਦੀ ਹੈ। ਉਸ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ। ਇਹਨਾਂ ਤੁਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਹਰ ਰੋਜ਼ ਗੁਰਬਾਣੀ ਦੀਆਂ ਤੁਕਾਂ ਦਾ ਪਾਠ ਤੇ ਵਿਚਾਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।